thank ਆਵੀ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਕਿ ਤਰਲੋਚਨ ਸਿੰਘ ਜਦ ਆਪਣੇ ਖੇਤ ਤੋਂ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਪਿੰਡ ਇਕਲਾਹਾ ਵਿੱਚ ਤੇ ਉਥੇ ਰਸਤੇ ਦੇ ਵਿੱਚ ਉਹਨਾਂ ਦੇ ਹੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ ਬੇਟੇ ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਖੰਨਾ ਦੇ ਵਿੱਚ ਰਜਿਸਟਰ ਕੀਤੀ ਗਈ ਹੈ। ਮੌਕਾ ਦੇਖਣ ਤੋਂ ਬਾਅਦ ਉੱਥੇ ਫੋਰੈਂਸਿਕ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੋ ਵੀ ਸਬੂਤ ਹਨ ਉਹਨਾਂ ਨੂੰ ਕਬਜ਼ੇ 'ਚ ਲੈ ਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਜਾ ਸਕੇ ਤੇ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕਦਮੇ ਦੇ ਵਿੱਚ ਜੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਮੌਕੇ ਤੇ ਗੁਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦੀ ਹਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫ਼ਤੀਸ਼ ਜਾਰੀ ਹੈ ਮਤਲਬ ਕੀ ਕਾਰਨ ਸੀ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਇਹ ਕੁੰਤਕ ਦੀ ਪੁਛਗੀ ਵਿਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਜ਼ੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਜ਼ੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ 'ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਬਣੇ ਪ੍ਰਹਿਲ ਦੀ ਵਾਰ ਤੋਂ ਉਹਨਾਂ ਦੇ ਮਨ 'ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮਨਛਾ ਸੀਗੀ ਆਪਣੀ ਦੁਸ਼ਮਨੀ ਨੂੰ ਪੂਰਾ ਕਰਨ ਦੀ ਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਵੱਖ-ਵੱਖਰੀ ਥਾਵਾਂ ਤੇ ਭੇਜੀਆਂ ਤੇ ਉਸ ਤੋਂ ਬਾਅਦ ਹੀ ਜੋ ਮੇਨ ਦੋਸ਼ੀ ਹੈ ਜੋ ਕਿ ਮੌਕੇ ਤੇ ਸਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕੋਈ ਕ੍ਰਿਟੀਕਲ ਇਸ਼ੂ ਤਾਂ ਨਹੀਂ ਸੀ ਮੈਂ ਕੋਈ ਲੈਕਚਰ ਲੈ ਕੇ ਆ ਰਿਹਾ ਚੈਨ ਚ ਅਜੇ ਤੱਕ ਸਾਡੀ ਤਫ਼ਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਹੈ ਸੋ ਅਜੇ ਇਸ ਚ ਹੋਰ ਤਫ਼ਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਅਸੀਂ ਤੁਹਾਡੇ ਨਾਲ ਸੇਵਾ ਜੋ ਮੁਦਈ ਮੁਕਦਮਾ ਨੇ ਮ੍ਰਿਤਕ ਦੇ ਬੇਟੇ ਵੱਲੋਂ ਜੇ ਐਫ ਆਰ ਦਰਜ ਹੋਈ ਹੈ ਉਹਨਾਂ ਨੇ ਇਸ ਦੇ ਵਿੱਚ ਦਨ ਦੋਸ਼ੀਆਂ ਤੇ ਐਫ ਆਰ ਰਜਿਸਟਰ ਕਰਾਈ ਹੈ ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜ਼ਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਿਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਾਰਵਾਈ ਕਰਾਂਗੇ ਬਾਕੀ ਦੇ ਵੀ ਇਲਜ਼ਾਮ ਲਗਾਏ ਜਾਣਗੇ ਜੀ ਪੀ ਇਨਵਾਲਵਮੈਂਟ ਕਰ ਲੋਗੇ ਉਹਨਾਂ ਨੇ ਆਪਣੇ ਕੰਪਲੇਂਟ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਹੈਗੇ ਹਨ ਇਸ ਮਰਦਕ ਦੇ ਵਿੱਚ ਹੈ। ਆਪਾਂ ਤਫਤੀਸ਼ ਕਰ ਰਹੇ ਹਾਂ ਤੇ ਆਪਾਂ ਜਿਵੇਂ ਵੀ ਸਾਹਮਣੇ ਆਏਗਾ ਉਹ ਸਾਰੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਪੁਰਾਣਾ ਕੋ ਕ੍ਰਿਮੀਨਲ ਰਿਕਾਰਡ ਇਹਨਾਂ ਦਾ। ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਹਾਂ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਦਾਤ ਹੈਗੀ ਹੈ। ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੇ ਅਕਿਊਸਟ ਅਰੇਸਟ ਕੀਤਾ ਜਿਵੇਂ ਵੀ ਜੋ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਨਾਲ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਠੀਕ ਹੈ ਕੋਈ ਪੋਲਿਟੀਕਲ ਬੈਕਗਰਾਉਂਡ ਨਹੀਂ ਨਹੀਂ ਅਜੇ ਅਜੇ ਸੀਰੀਅਸ ਤੇ ਵੀ ਅੱਗੇ ਕਰਦੇ ਹਾਂ ਵੈਪਨ ਜਿਹੜਾ ਲਾਇਸੈਂਸੀ ਹੈ ਜੀ ਹਾਂ ਜੀ ਵੈਪਨ ਤੇ ਰਾਉਂਡ ਤੁਸੀਂ ਕੁਝ ਰਹੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ ਉਹ ਨਾ ਦਾ ਲਾਇਸੈਂਸੀ ਵੈਪਨ ਹੈਗਾ ਤੇ ਉੱਥੇ ਮੌਕੇ ਤੇ ਜੋ ਤੇਨੀਆਂ ਚਾਰ ਰਾਉਂਡ ਜੋ ਚਲੇ ਹੈ ਸਾਨੂੰ ਉਥੋਂ ਜੋ ਖੋਲ ਬਰਾਮਦ ਹੋਏ ਤੇ ਉਹ ਅਸੀਂ ਖੋਲ ਵੀ ਲੈ ਲਿੱਤੇ ਤੇ ਉਹਨਾਂ ਦਾ ਵੀ ਅੱਗੇ ਫਰੈਂਸਿਕ ਅਨਾਲਿਸਿਸ ਕੀਤਾ ਜਾ ਰਿਹਾ ਹੈ ਮੈਨੂੰ ਕੋਈ ਸੀਸੀਟੀਵੀ ਸਾਹਮਣੇ ਆਈ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜ ਮਰਡਰ ਕਰ ਚੁੱਕਾ ਅਸੀਂ ਕਰ ਰਹੇ ਹਾਂ ਤਫਤੀਸ਼ ਤੁਹਾਨੂੰ ਇਸ ਦੇ ਵਿੱਚ ਦੱਸਾਂਗੇ ਠੀਕ ਹੈ ਡੀਟੇਲ ਹੈ ਜੀ ਪਛਮੀ ਉੱਤਰੀ ਤਹਰਾਮਾ ਲਗੀਆਂ ਨੇ ਉਹਨਾਂ ਤੋਂ ਅੱਪ ਪ੍ਰੈਸ ਨੋਟ ਤੁਹਾਨੂੰ ਅਨੇ ਸ਼ੇਅਰ ਕਰਦੇ ਹਾਂ ਹਾਂ ਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪੀਰੇਸੀ ਦੀ ਜੋ ਬੀ ਐਨ ਐਸ ਦੀ ਨਵੀਂ ਤਾਰਾਵਾ 103 ਅਤੇ 65 ਕਾਟ 2 ਬੀ ਐਨ ਐਸ ਦੇ ਵਿੱਚ ਤੇ ਆਰਮਜ਼ ਐਕਟ ਦੇ ਵਿੱਚ ਪਰਚਾਦਾ ਜਾਂਦਾ ਜਾਂਦਾ ਹੈ। ਡਾਕਟਰ ਜੀ ਅਜੇ ਨਹੀਂ ਹੋਏ ਪੋਸਟਮਨ। ਮੈਂ ਵੀ ਨੌਜਵਾਨ ਜਿੱਥੇ। ਥੈਂਕ ਯੂ ਜੀ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਲਦੀਆਂ ਕੀਤੇ।